ਸਤਿਕਾਰ, ਬਹੁਤ ਸਾਰਾ ਮਾਣ। ਲਾਨਾ ਨਹੀਂ ਨੌਜਵਾਨੋ, ਪਿਆਰ ਦੇ ਨਾਲ ਜੱਗੂ ਲਸੂੜੀ ਦੇ ਹਵਾਲੇ ਮਾਈਕ ਹੋਵੇਗਾ। ਜੱਗੂ ਲਸੂੜੀ ਜਿੱਥੇ ਮੇਰੀ ਆਵਾਜ਼ ਸੁਣਦਾ ਹੈ, ਮੈਂ ਤੇ ਮੇਰਾ ਸਾਥੀ ਬਸੰਤ ਸਿੰਘ ਬਾਜਾ ਖਾਨਾ ਇੱਥੇ ਹੀ ਕੇਵਾਂ ਦੇ ਜੱਜ ਖਾਂ। ਆ ਦੀਪੇ ਵਾਸਤੇ ਦੋ ਸੌ ਰੁਪਈਆ, ਦੀਪੇ ਮਾਨਕਪੁਰੀਏ ਲਈ ਦੋ ਸੌ ਰੁਪਈਆ। ਕਿਹੜਾ ਸੁਣਨਾ? ਭਗਤ ਸਿੰਘ ਦੀ ਗੱਲ ਸੁਣਾਵਾਂ, ਸੁਣ ਲੈ ਫਿਰ। ਰੂਹ ਹੁਸੈਨੀ ਵਾਲੇ ਪੁੱਜ ਜਾਂਦੀ ਜਦੋਂ ਪਰ ਰੂਹ ਨੂੰ ਲੱਗਦੇ ਨੇ, ਲੱਗਦਾ ਭਗਤ ਸਿੰਘ ਹੋਰੀ ਮਰੇ ਹੈ ਨਹੀਂ, ਨੈਣ ਹਵਾਵਾਂ ਚੋਂ ਉਹਨਾਂ ਨੂੰ ਲੱਭਦੇ ਨੇ। ਫਿਰ ਆਵਾਜ਼ ਆਉਂਦੀ ਕਿਉਂ ਸਾਡੇ ਨਾਂ ਉੱਤੇ ਲੋਕ ਲੋਕਾਂ ਨੂੰ ਠੱਗਦੇ ਨੇ, ਇਕੱਠ ਕਰਦੇ ਜੋ ਸਾਨੂੰ ਸ਼ਹੀਦ ਕਹਿ ਕੇ, ਸਾਡੀ ਸੋਚ ਤੋਂ ਦੂਰ ਕਿਉਂ ਭੱਜਦੇ ਨੇ। ਜਹਾਨ ਯਾਰਾ ਵਗਦੇ ਸਤਲੁਜੋਂ ਨਾਰੇ ਇਨਕਲਾਬ ਦੇ ਵੱਜਦੇ ਨੇ। ਬਹੁਤ ਸਾਰਾ ਮਾਣ ਪੰਜਾਬੀ ਮਾਂ ਬੋਲੀ ਦਾ।
ਆ Manakpur ਤੋਂ ਹਨਾ, ਦੇਹਰਾਦੂਨ ਤੋਂ ਮੁੰਡੇ ਆਏ ਆ।
ਦੇਹਰਾਦੂਨ ਤੋਂ ਮੇਰੇ ਵੀਰ ਜੀ ਆਏ ਆ, ਬਹੁਤ ਸਾਰਾ ਮਾਣ।
ਮਲਕੀਤ ਸਿੰਘ ਡਿਪਟੀ ਵੱਲੋਂ।
ਮਲਕੀਤ ਸਿੰਘ ਜੀ ਇਲੈਕਟ੍ਰੀਸ਼ੀਅਨ, ਬਹੁਤ ਸਾਰਾ ਮਾਣ ਪੰਜਾਬੀ ਮਾਂ ਬੋਲੀ ਦਾ, ਕਬੱਡੀ ਦੇ ਬੋਲਾਂ ਦਾ।
ਜਗਤਾਰ ਸਿੰਘ Manakpur ਟੀਮ ਨੂੰ।
ਹਾਂਜੀ, ਜਗਤਾਰ ਸਿੰਘ ਜੀ, ਬਹੁਤ ਸਾਰਾ ਮਾਣ ਸਤਿਕਾਰ, ਪੰਜ ਸੌ ਰੁਪਈਆ Manakpur ਦੀ ਟੀਮ ਨੂੰ ਦੇ ਕੇ ਗਏ ਆ ਜਗਤਾਰ ਸਿੰਘ ਜੀ। ਜੱਗੂ ਲਸੂੜੀ ਇਹ ਟੀਮ ਦਾ ਪੰਜ ਸੌ ਰੁਪਈਆ ਫੜ ਲੈ ਜੱਗੂ ਲਸੂੜੀ।
ਆ ਦੇ ਦਿਓ ਜੀ ਇਹਨਾਂ ਦਾ।
ਨਾਲੇ ਮੈਂ ਦੂਰ ਬਹੁਤ ਜਾਣਾ,
ਨਹੀਂ ਨਹੀਂ, ਤੁਹਾਨੂੰ ਇੱਥੇ ਰੱਖ ਲੈਣਾ ਬਸ, ਕੋਈ ਗੱਲ ਹੀ ਕੋਈ ਨਾ, ਪਰ ਹੀ ਨਹੀਂ ਆਪਾਂ ਘਰੇ ਬੈਠੇ ਆ।
ਹਾਂਜੀ, ਤਲਵੰਡੀ ਚੌਧਰੀਆਂ ਦੀ ਟੀਮ ਨੂੰ ਪੰਜ ਸੌ ਰੁਪਈਆ ਹੀਰੇ, ਪੰਜ ਸੌ ਰੁਪਈਆ ਤੁਹਾਡੀ ਟੀਮ ਦਾ, ਪੰਜ ਸੌ ਰੁਪਈਆ। ਨਿੱਪੀ ਭਾਣੋ ਲੰਗਾ ਝਲਮਲ ਸਿੰਘ ਜੀ, ਸਰਦਾਰ ਝਲਮਲ ਸਿੰਘ ਜੀ, ਜੱਗੂ ਲਸੂੜੀ।
ਜੁੱਗੀ ਕਮੈਂਟਰ ਨੂੰ ਨਾਮ ਦਿੱਤਾ ਜਾਂਦਾ ਉਹਦੇ ਪੈਂਦਾ ਆਪਦੇ ਦਾ ਹੀ ਪੜਦਾ।
ਹੋਰ ਤੇ ਨਹੀਂ
ਕਿਹੜਾ ਸੁਣਨਾ? ਮਿਸ ਪੂਜਾ ਵਾਲਾ ਤਾਂ ਮੈਨੂੰ ਹੁਣ ਆਉਂਦਾ ਨਹੀਂ, ਤੈਨੂੰ ਮੈਂ ਇੱਕ ਨਵੀਂ ਗੱਲ ਸੁਣਾਉਣਾ ਕਿ ਮੋਬਾਈਲ ਉੱਤੇ ਹੈ ਫੇਸਬੁੱਕ ਚੱਲਦੀ, ਐਪ ਲੋਡ ਨਾਲ ਹੈ ਚਾਪ ਕੀਤੀ, WhatsApp ਦੇ ਨਾਲ ਨਾ ਦਿਲ ਰੱਜੇ, ਐਸੀ ਸਾਇੰਸ ਨੇ ਪੈਦਾ ਬਲਾ ਕੀਤੀ, ਆਸ਼ਿਕ ਮਸ਼ੂਕਾਂ ਵੀ ਸਾਰੇ ਚੈਟ ਕਰਦੇ, ਜਿਨ੍ਹਾਂ ਦੀ ਇਸ਼ਕ ਨੇ ਜ਼ਿੰਦਗੀ ਸੁਆਹ ਕੀਤੀ, ਦੋ ਦੋ ਘੰਟੇ ਫੌਰਨ ਤੋਂ ਫੋਨ ਆਉਂਦਾ, ਬੀਜੀ ਫੋਨ ਤੇ ਜਾਵੇ ਨਾ ਚਾਹ ਪੀਤੀ, ਮੋਬਾਈਲ ਫੋਨਾਂ ਬਿਨਾਂ ਨਾ ਸਰੇ ਜਹਾਨ ਯਾਰਾ, ਮੋਬਾਈਲ ਫੋਨਾਂ ਨੇ ਦੁਨੀਆ ਤਬਾਹ ਕੀਤੀ, ਮੋਬਾਈਲ ਫੋਨਾਂ ਨੇ ਦੁਨੀਆ ਤਬਾਹ ਕੀਤੀ। ਸੋ ਇੱਥੇ ਹੀ ਸਮਾਪਤੀ ਹੈ।
ਜੱਗੂ ਲਸੂੜੀ, ਅੰਗਰੇਜ਼ ਪੂਨੀ, ਜਿੱਥੇ ਮੇਰੀ ਬਾਤ ਸੁਣਦਾ ਹੈ ਅੰਗਰੇਜ਼ ਪੂਨੀ।
ਹੈਲੋ, ਸੀਪਾ ਵੀਰ ਪਿੰਡੀਆ ਵੀ ਜਿੱਥੇ ਆਵਾਜ਼ ਸੁਣਦਾ ਹੋਵੇ ਸਟੇਜ ਤੇ ਪਹੁੰਚੇ। ਸੀਪਾ ਵੀਰ ਪਿੰਡੀਆ। ਆ ਲੰਬੜ ਨੂੰ ਦੇ ਦਿਓ, ਆ ਲੈ ਲੈ ਸੌ ਰੁਪਈਆ ਫੜ ਲਾ, ਆ ਦੇ ਦਿਓ, ਆ ਚਾਲੀ ਰੁਪਈਏ
ਇਹ ਤੂੰ ਰੱਖ ਲੈ ਯਾਰ, ਜਾ ਰੱਖ ਲੈ ਤੂੰ।
ਹੈਲੋ, ਤਲਵੰਡੀ ਚੌਧਰੀਆਂ ਦੀ ਟੀਮ ਕਬੱਡੀ ਓਪਨ ਅੱਜ ਦੀ ਸੈਕੰਡ ਟੀਮ, ਬੇਨਤੀ ਆ ਕਿ ਸਭ ਤੋਂ ਪਹਿਲਾਂ ਆਪਣਾ ਪ੍ਰਾਈਜ਼ ਹਾਸਲ ਕਰੇ ਤਲਵੰਡੀ ਚੌਧਰੀਆਂ ਦੀ ਟੀਮ।
ਹੈਲੋ, ਹਾਂਜੀ, ਅਸੀਂ ਜੀਆਂ ਨੂੰ ਆਖਦੇ ਆ ਸਾਡਾ ਵੱਡਾ ਵੀਰ ਸ਼ੀਤਲ ਭਾਜੀ ਕੈਨੇਡਾ ਤੋਂ ਤੇ ਸੰਦੀਪ ਤੇ ਨਾਲ ਇੰਗਲੈਂਡ ਤੋਂ ਸਾਡੇ ਜੋ ਸਾਡੇ ਪਿੰਡ ਦੇ ਕਾਫੀ ਪੁਰਾਣੇ ਬਾਹਰ ਗਏ ਹੋਏ ਆ ਚਰਨਜੀਤ ਭਾਜੀ, ਤਹਿ ਦਿਲੋਂ ਧੰਨਵਾਦ। ਬਹੁਤ ਹੀ ਇਹਨਾਂ ਜੀਆਂ ਅਸੀਂ ਆਖਦੇ ਆ ਜਿਨ੍ਹਾਂ ਨੇ Manakpur ਦੇ ਟੂਰਨਾਮੈਂਟ ਤੇ ਆ ਕੇ ਹਾਜ਼ਰੀ ਭਰੀ। ਧੰਨਵਾਦ ਭਾਜੀ।
ਹਾਂ ਭਾਈ, ਨੀਂਦ ਬਹੁਤ ਆਈ ਜਾਂਦੀ ਹੈ।
ਹੈਲੋ, ਹਾਂਜੀ, ਸੈਕੰਡ ਪ੍ਰਾਈਜ਼ ਬਾਬਾ ਜੀ, ਠੀਕ ਹੈ ਜੀ, ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਹੀਰੇ ਭਾਜੀ ਤੁਹਾਨੂੰ, ਲੰਬੜ ਵੀਰ ਨੂੰ ਤੇ ਨਾਨਕ ਬਹੁਤ ਸੋਹਣਾ ਖੇਡਿਆ, ਲਾਸਟ ਜੱਫੇ ਦੇ ਮੈਚ ਸੀ ਤੇ ਕਹਿੰਦੇ ਗੱਲ ਬਣਦੀ ਬਣਦੀ ਰਹਿ ਗਈ। ਬਹੁਤ ਹੀ ਸੋਹਣਾ ਮੈਚ, ਫਸਵਾਂ ਮੁਕਾਬਲਾ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਸਾਰੇ ਖਿਡਾਰੀਆਂ ਨੂੰ ਸੱਟ ਪੇਟ ਤੋਂ ਬਾਬੇ ਸ਼ਹੀਦ ਬਚਾਉਣ ਤੇ ਕੈਨੇਡਾ ਅਮਰੀਕਾ ਦੇ ਟੂਰ ਲਵਾਉਣ। Best of luck. First ਪਹਿਲਾ ਪ੍ਰਾਈਜ਼ Manakpur ਦੀ ਟੀਮ ਆਪਣਾ ਪਹਿਲਾ ਪ੍ਰਾਈਜ਼ ਜਿਹੜਾ ਉਹ ਆ ਕੇ ਹਾਸਲ ਕਰੇ, Manakpur ਦੀ ਟੀਮ। ਇਹ ਮੇਰਾ ਭਾਜੀ ਅਮਨਾ ਕੋਚ ਮਲਸੀਆਂ ਰੋਡ ਤਿੰਨ ਸੌ ਪੈਂਹਠ ਵਾਲਿਆ ਲਿਆ ਕੈਮਰਾ। ਅੱਜ Manakpur ਦੀ ਟੀਮ ਅਮਨੇ ਕੋਚ ਨੇ ਬਣਾਈ ਸੀ। ਮੈਂ ਉਸਤਾਦ ਨੂੰ ਫੋਨ ਕੀਤਾ ਸੀ ਮੰਗੀ ਨੂੰ ਤੇ ਬੜਾ ਧੰਨਵਾਦ ਤਹਿ ਦਿਲੋਂ ਅਮਨੇ ਭਾਜੀ ਦਾ, ਤੇ ਜਿਨ੍ਹਾਂ ਨੇ ਅੱਜ ਇੱਥੇ ਬਹੁਤ ਸੋਹਣੀ ਟੀਮ ਬਣਾਈ ਆ ਤੇ ਫਸਵੇਂ ਮੁਕਾਬਲੇ ਕਰਾਏ ਆ ਤੇ ਟਾਈਆਂ ਵੀ ਸਾਰੀਆਂ ਅਮਨੇ ਨੇ ਪਾਈਆਂ ਸੀ।
ਐਂਟਰੀ ਫੀਸ ਦੇ ਦਿਓ ਉਹਨਾਂ ਨੂੰ, ਜਿਹੜੀ ਟੀਮ ਦੀ ਐਂਟਰੀ ਫੀਸ ਰਹਿੰਦੀ ਆ। ਪ੍ਰੀਤ ਕੰਠ ਜੀ ਸਾਡੇ ਪਿੰਡ ਦੇ ਸਿੰਗਰ ਤੇ ਅਮਨਾ ਵੀਰ ਬਹੁਤ ਹੀ ਵਧੀਆ ਸੁਭਾਅ, ਤੇ ਅੰਗਰੇਜ਼ ਪੁੰਨੀਆ ਮੇਰਾ ਵੀਰ ਜਿਸ ਨੇ ਬਹੁਤ ਸੋਹਣਾ ਖੇਡਿਆ। ਦੀਪੇ ਨੂੰ ਜਾਣੀ ਕਿ ਮੈਨੂੰ ਹੀ ਕਾਲਾ ਡਰਾਈਵਰ ਪੁੰਨੀਆ ਵੱਲੋਂ ਪੰਜਾਹ ਰੁਪਏ ਧੰਨਵਾਦ, ਤੇ ਮੈਨੂੰ ਸੌ ਡਾਲਰ ਸਾਡੇ ਸ਼ੀਤਲ ਭਾਜੀ ਸੌ ਡਾਲਰ ਦੇ ਦੇ, ਸੌ ਡਾਲਰ ਦੇ ਰਹੇ ਨੇ ਮੈਨੂੰ, ਤਹਿ ਦਿਲੋਂ ਧੰਨਵਾਦ ਕਰਦੇ ਆ, ਜੋ ਕਿ ਡੇਰੇ ਦੇ ਰਹਿ ਰਹੇ ਨੇ, ਉਹਨਾਂ ਵੱਲੋਂ ਜੀਆਂ ਨੂੰ ਉਹ ਵੀ ਆ ਕੇ ਨਾਲ ਸਨਮਾਨ। ਇੱਥੇ ਆ ਜਾਓ ਭਾਜੀ, ਸ਼ੀਤਲ ਭਾਜੀ, ਸ਼ੀਤਲ ਭਾਜੀ ਆ ਜਾਓ। ਸੌ ਡਾਲਰ ਦੇ ਨਾਲ ਸਨਮਾਨ ਕੀਤਾ, ਤਹਿ ਦਿਲੋਂ ਧੰਨਵਾਦ ਕਰਦਾ। ਤੇ ਇਹ ਬਾਹਰਲੇ ਰੁਪਈਏ ਜਿਹੜੇ ਇਹਨਾਂ ਨੇ ਮੈਨੂੰ ਦਿੱਤੇ ਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜੀਆਂ ਨੂੰ ਆਖਦਾ। ਸ਼ੀਪੇ ਭਾਜੀ ਨੇ ਬਹੁਤ ਸੋਹਣੀਆਂ ਕਬੱਡੀਆਂ ਪਾਈਆਂ, ਬਿੱਲਾ ਪੂਨੀਆ ਵਾਲਾ ਤਹਿ ਦਿਲੋਂ ਧੰਨਵਾਦ। ਜਿੰਦਰ ਜੋ ਕਿ ਬਹੁਤ ਸੋਹਣਾ ਖੇਡਿਆ, ਸਿੰਧਣਾ ਵਾਲਾ ਸ਼ੀਪਾ ਬਹੁਤ ਸੋਹਣਾ ਖੇਡਿਆ, ਰਵੀ ਬੱਬੂ ਪੰਡਤ, ਜਿੰਨੇ ਵੀ ਮੇਰੇ ਵੀਰ ਅੰਗਰੇਜ਼ ਪੂਨੀਆ ਆਪ ਸਾਰੇ ਜਾਣਦੇ ਹੀ ਹੋ। ਤੇ ਬਹੁਤ ਹੀ ਸੋਹਣਾ ਮੈਚ, ਫਸਵਾਂ ਮੁਕਾਬਲਾ, ਸਾਰੇ ਖਿਡਾਰੀਆਂ ਦਾ ਤਹਿ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ। ਲਓ ਜੀ, ਹੁਣ ਸਰੋਪਾ ਦਿੱਤਾ ਜਾਊਗਾ ਬਸੰਤ ਸਿੰਘ ਬਾਜਾ ਖਾਨਾ ਜੀ ਨੂੰ। ਸਰੋਪੇ ਬਾਬਾ ਜੀ ਸਰੋਪਾ ਦਿਓ ਜੀ ਕਮੈਂਟੇਟਰਾਂ ਨੂੰ। ਚਾਲੀ ਕਿਲੋ, ਚਾਲੀ ਕਿਲੋ, ਚਾਲੀ ਕਿਲੋ ਦੀ ਟੀਮ ਜਿਹੜੀ ਆ ਉਹ ਚਾਲੀ ਕਿਲੋ ਦੀ ਟੀਮ। ਸਾਬੀ ਦਾ ਪਤਾ ਹੀ ਆ, ਮੋਹਰੇ ਵਾਲੇ ਨੌਜਵਾਨਾਂ, ਸਾਬੀ ਸਾਬੀ ਆਵੇ ਜਵਾਨਾ ਮੋਹਰੇ। ਇਹਦਾ ਬੰਦਾ ਚਲੋ ਮਾਨ ਸਨਮਾਨ ਸਾਡਾ ਭਰਾ ਆ, ਬਹੁਤ ਪੁਰਾਣਾ ਖਿਡਾਰੀ ਆ, ਬਹੁਤ ਹੀ ਪੁਰਾਣਾ ਖੁੰਡ, ਜਿਨ੍ਹਾਂ ਨੂੰ ਆਪਾਂ ਖੁੰਡ ਕਹਿੰਦੇ ਆ, ਉਹਨਾਂ ਦੇ ਵਿੱਚ ਨਾਂ ਆਉਂਦਾ ਸਾਬੀ ਦਾ। ਅਸੀਂ ਜਾਣਦੇ ਆ, ਅਸੀਂ ਫੇਸਬੁੱਕ ਤੇ ਨਹੀਂ ਖੇਡੀ ਪਰ ਪਹਿਲਾਂ ਬੜੀ ਖੇਡੀ, ਇਹਨੂੰ ਪਤਾ। ਸਤਵੰਜਾ ਕਿਲੋ ਪਹਿਲਾ ਪ੍ਰਾਈਜ਼, ਸਤਵੰਜਾ ਕਿਲੋ, ਸਤਵੰਜਾ ਕਿਲੋ ਪਹਿਲਾ ਪ੍ਰਾਈਜ਼। ਸਾਡੇ ਪਿੰਡ ਦੇ ਲੱਲੀ ਹੁਣੀ, ਭੋਟੀ, ਗੋਪੀ, ਜੱਸਾ, ਗੱਗੀ, ਇਹ ਆਉਣ ਵਾਲਾ ਫਿਊਚਰ ਕਹਿ ਸਕਦੇ ਆ, ਜਿੱਥੇ ਤੱਕ ਮੇਰਾ ਪੂਰਾ ਜ਼ੋਰ ਲੱਗਾ। ਤੇ ਚਲੋ ਜੇ ਬਾਬੇ ਸ਼ਹੀਦਾਂ ਨੇ ਚਾਹਿਆ ਤਾਂ ਇਹ ਵੀ ਦੁਨੀਆ ਤੇ ਸੁਪਰਸਟਾਰ ਖਿਡਾਰੀ ਬਣ ਗਏ। ਨਵੇਂ ਪਿੰਡੀਆ, ਨਵੇਂ ਪਿੰਡੀਆ ਬਲਜਿੰਦਰ, ਨਵੇਂ ਪਿੰਡੀਆ ਬਲਜਿੰਦਰ, ਨਵੇਂ, ਹਾਂਜੀ ਹਾਂਜੀ, ਅੱਗੇ ਸਰੋਪਾ ਦੇ ਦਿਓ ਕਮੈਂਟੇਟਰਾਂ ਨੂੰ, ਜਿਹੜੇ ਸੂਝਵਾਨ ਇਹ ਗੁਰੂ ਦੇ ਸਿੱਖ ਨੇ, ਅੰਮ੍ਰਿਤਧਾਰੀ ਹੈ, ਇਹਨਾਂ ਨੂੰ ਸਰੋਪਾ ਬਣਦਾ। ਸੁਖਬੀਰ ਸਿੰਘ ਚੌਹਾਨ ਕਿੱਥੇ ਆ ਜੀ? ਤੇ ਬਸੰਤ ਸਿੰਘ ਬਾਜਾ ਖਾਨਾ ਆ ਜਾਓ ਜੀ। ਦੁਨੀਆ ਦਾ ਮਹਾਨ ਬੁਲਾਰਾ ਸਰਦਾਰ ਬਸੰਤ ਸਿੰਘ ਬਾਜਾ ਖਾਨਾ, ਇਹਨਾਂ ਨੂੰ ਬਾਬਾ ਜੀ ਸਰੋਪਾ ਦੇਣਗੇ। ਬੋਲੇ ਸੋ ਨਿਹਾਲ। ਬਣਾ ਬਈ ਯਾਦਗਾਰ ਇੱਕ ਤਿੰਨ ਸੌ ਪੈਂਹਠ ਵਾਲਿਆ, ਪੂਰੀ ਦੁਨੀਆ ਤੇ ਜਾਵੇ, ਪਤਾ ਲੱਗੇ ਬਸੰਤ ਸਿੰਘ ਬਾਜਾ ਖਾਨਾ Manakpur ਦਾ ਕੱਪ ਬੋਲ ਕੇ ਗਿਆ। ਤੇ ਚੌਹਾਨ, ਚੌਹਾਨ ਯਾਰ ਕਿੱਥੇ ਆ ਜੀ? ਸੁਖਬੀਰ ਸਿੰਘ ਚੌਹਾਨ, ਸੁਖਬੀਰ ਸਿੰਘ ਚੌਹਾਨ ਜੀ ਆਪਣਾ ਸਰੋਪਾ ਲਓ ਜੀ। ਸੁਖਬੀਰ ਸਿੰਘ ਚੌਹਾਨ, ਸੁਖਬੀਰ ਸਿੰਘ ਚੌਹਾਨ ਅੰਗਰੇਜ਼, ਠੀਕ ਹੈ ਜੀ, ਸੱਤ ਵਚਨ। ਸੁਖਬੀਰ ਸਿੰਘ ਚੌਹਾਨ ਕਿੱਥੇ ਆ ਜੀ? ਇੱਕ ਇਧਰ, ਹਾਂਜੀ ਠੀਕ ਹੈ ਜੀ। ਸਾਰੀ ਕਮੇਟੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਬਸੰਤ ਜੀ।
ਵਾਹ ਜੀ ਵਾਹ, ਕੀ ਬਾਤ ਹੈ। ਇੱਕ ਵਾਰੀ ਦੀਪੇ ਦੇ ਨਾਲ ਤਾੜੀ ਮਾਰ ਦਿਓ, ਦੀਪੇ ਨੂੰ ਸਨਮਾਨਿਤ ਕੀਤਾ ਜਾ ਰਿਹਾ। ਇਹ ਸਾਰੇ ਬੱਚਿਆਂ ਨੂੰ ਖੜਾ ਖੜਾਉਂਦਾ, ਚਾਲੀ ਬੱਚੇ ਹੁੰਦੇ ਨੇ ਦੀਪੇ ਬਾਈ, ਚਾਲੀ ਤੋਂ ਪੰਜਾਹ ਹੋ ਜਾਂਦੇ ਆ, ਤੇ ਫ੍ਰੀ ਸੇਵਾ ਕਰ ਰਿਹਾ। ਕਈ ਵਾਰ ਆਪਣੀ ਜੇਬ ਚੋਂ ਐਂਟਰੀ ਭਰਦਾ ਸਾਡਾ ਵੀਰ, ਤੇ ਪਿਆਰ ਤਾਂ ਹੀ ਤੇ ਪਿਆਰ ਬਣਿਆ ਨਾ ਸਾਰੇ ਖਿਡਾਰੀਆਂ ਦੇ ਨਾਲ, ਬਾਬਾ ਜੀ ਨਾਲ, ਸਾਰੇ ਪ੍ਰਬੰਧਕਾਂ ਦੇ ਨਾਲ। ਜਦੋਂ ਪਿੰਡ ਚੋਂ ਮਾਣ ਪ੍ਰਾਪਤ ਹੁੰਦਾ ਨਾ ਬਾਬਾ ਜੀ, ਤੇ ਸੀਨਾ ਜਿਹੜਾ ਚੌੜਾ ਹੋ ਜਾਂਦਾ, ਜਿਵੇਂ ਮੋਦੀ ਕਹਿੰਦਾ ਹੁੰਦਾ ਛੱਪਣ ਇੰਚ ਦਾ ਸੀਨਾ ਚੌੜਾ ਹੈ ਮੇਰਾ, ਤੇ ਸੀਨਾ ਚੌੜਾ ਹੋ ਜਾਂਦਾ ਜਦੋਂ ਪਿੰਡ ਚੋਂ ਸਨਮਾਨ ਮਿਲੇ। ਤੇ ਨਹੀਂ ਤੇ ਆਮ ਕਹਾਵਤ ਆ ਜੀ, ਘਰ ਦਾ ਜੋਗ ਨਾ ਜੋਗੀ ਤੇ ਬਾਹਰਲਾ ਜੋਗੀ ਸਿੱਧ। ਇਹ ਸੱਚਾਈ ਆ, ਕਿਉਂਕਿ ਹਰਜੀਤ ਬਰਾੜ ਨਾਲ ਬੀਤੀ ਸੀ, ਮੈਂ ਅਗਲੇ ਸਾਲ ਤੇ ਦੱਸ ਕੇ ਜਾਵਾਂਗਾ ਵੀ ਕੀ ਹੋਈ ਸੀ ਤੇ ਉਦੋਂ ਬਾਅਦ ਕਿੱਡਾ ਸਟਾਰ ਬਣਿਆ। ਇਹ ਮੈਂ ਬਾਅਦ ਚ ਕਹਾਣੀ ਸੁਣਾ ਕੇ ਜਾਵਾਂਗਾ, ਕਿਉਂਕਿ ਹੁਣ ਮੈਂ ਫਤਿਹ ਬੁਲਾ ਚੁੱਕਿਆ। ਸੋ ਬਹੁਤ ਬਹੁਤ ਧੰਨਵਾਦ ਦੀਪੇ ਦਾ, ਬਹੁਤ ਬਹੁਤ ਧੰਨਵਾਦ ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਜਿਨ੍ਹਾਂ ਨੇ ਸਾਡੇ ਯਾਰ ਦਾ ਸਨਮਾਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।